आप लह के खड़े हैं है? क्या नाम आपका जो छठ आप पूजा मना रहे हो कैसे मना रहे हो पति के लिए मना रही होना इसमें क्या कुछ किया जाता है बहुत कुछ बताया भैया बताओ आप क्या किया जाता है पहला दिन खाते है उसके बाद जो खरना होते हैं दूसरे दिन के बाद

अरख दे करके न सूरज इसमें क्या कुछ लाया जाएगा पूजा में इसमें बहुत कुछ सारे फ्रूट इसमें लाते हैं हम लोग इसमें मीठे पकवान भी बनाती हूँ सारे कुछ मीठे बनते हैं पूरी वगैरह मीठे होते हैं सारे कुछ मीठे होते हैं आप कितने तक यहाँ रहते हो एक दो दो तीन घंटा पूरा तीन घंटा तीन घंटे रहते, रहते पूरी होती है। हो आपकी जो मनोकामना हर साल मनाते, मनाते हैं कहाँ से आए हो बिहार से कहाँ रहते रहते हो कौन से एरिया में सात नंबर गली दी जी कॉलेज के सामने की नाम है जी मेरा नाम त्रिलोक चंद है जी ਅਸੀਂ ਪੁੱਚੋ ਮੰਡੀ ਤੋਂ ਆਏ ਆ ਤੇ ਇਹ ਮੇਰੇ ਵੱਡੇ ਭੈਣ ਨੇ ਇਹਨਾਂ ਨੇ ਪਹਿਲੀ ਵਾਰ ਛੱਤ ਪੂਜਾ ਕੀਤੀ ਹੈ ਤੇ ਸਾਨੂੰ ਇਸ ਸਰਦਾਂ ਦੇ ਵਿੱਚ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਪਹਿਲੀ ਵਾਰ ਛੱਤ ਪੂਜਾ ਕਰ ਰਹੇ ਹਾਂ ਸਾਨੂੰ ਇਹ ਲੱਗਦਾ ਵੀ ਜ਼ਰੂਰੀ ਨਹੀਂ ਹੈ ਵੀ ਯੂਪੀ ਬਿਹਾਰ ਦੇ ਵਿੱਚ ਹੀ ਮਨਾਇਆ ਜਾਵੇ ਇਹ ਤਾਂ ਆਪਦੀ ਆਪਦੀ ਸ਼ਰਦ ਹੈ ਤੇ ਇਹ ਹੋ ਸਕਦਾ ਵੀ ਜਿਵੇਂ ਕਿ ਭਾਈਚਾਰਾ ਬਣਿਆ ਰਹੇ ਹਰ ਇੱਕ ਨਾਲ ਮੋਹ ਪਿਆਰ ਬਣਿਆ ਰਿਹਾ ਹੈ ਠੀਕ ਹੈ ਜੀ ਇਸ ਕਰਕੇ ਛੱਤ ਪੂਜਾ ਦੀ ਇੱਛਾ ਅਨੁਸਾਰ ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿ ਵੀ ਵੀ ਸਾਰੇ ਜਣੇ ਨਾਲ ਮਿਲ ਕੇ ਰਹਿਣ ਜੋ ਤੁਸੀਂ ਲੈਟ ਕੇ ਆਲੋ ਆ ਰਹੇ ਹੋ ਕਿਸ ਵਾਸਤੇ ਆ ਰਹੇ ਹੋ ਤੁਹਾਡੀ ਕਿਹ ਛੱਡ ਪੂਜਾ ਕਿ ਸੁੱਖ ਸੁੱਖੀ ਜੋ ਬੁਰੀ ਹੋ ਚੁੱਕੀ ਹੈ ਇਹ ਅਸੀਂ ਪੈ ਕਰਮਾ ਤਾਲ ਲਗਾ ਰਹੇ ਹਾਂ ਕਿ ਵੀ ਜਿਹੜੀ ਅੱਗੇ ਅਸੀਂ ਸੁੱਖ ਮੰਗੀ ਹੈ ਉਹ ਮਾਤਾ ਰਾਣੀ ਦੀ ਕਿਰਪਾ ਨਾਲ ਪੂਰੀ ਹੋ ਜੇ ਜੀ ਜੋ ਵੀ ਘਰ ਦੀ ਸੁੱਖ ਸ਼ਾਂਤੀ ਪਰਿਵਾਰ ਬੱਚਿਆਂ ਨੂੰ ਲੈ ਕੇ ਆਪਦੀ ਕਮਾਈ ਨੂੰ ਲੈ ਕੇ ਬਰਕਤ ਬਣੀ ਰਹੇ ਤੁਸੀਂ ਕੀ ਹਰ ਸਾਲ ਉਹਨੇ ਛੱਡ ਪੂਜਾ ਦੇ ਜੀ ਅਸੀਂ ਤਾਂ ਵੈਸੇ ਹਰ ਸਾਲ ਆਉਂਦੇ ਆ ਪਰ ਇਸ ਵਾਰ ਛੱਡ ਪੂਜਾ ਅਸੀਂ ਪਹਿਲੀ ਵਾਰ ਕਰਦੇ ਆ तो बनाव कर, तो कर देता हो गया हमारे या, या, या जो आप लेट के पूजा तो तो मतलब? वो वो हमको जाए तबियत खराब हो, जा हो गया था विश्व हो गया था पिलासी मारे तो हमने मान दिया था कि हमको ठीक हो जाएगा तो आपके हमने पाँच साल बंद करेंगे जो आप ले करेंगे हाँ जी हाँ जी पाँच बैठी करेंगे पहुंचेंगे स्नम पूजा करेंगे वहाँ आपकी वो मनोकामना पूरी हो गया ठीक हो जी पूरा हो गया इसलिए हमने कर रहे हैं अभी दो साल बाकी करने कर का लेट के आ रहे हो हमने आ रहे हो नहर से, से, से यहाँ के आ रहे वहाँ से आए से नाहर को तक जाओगे आपकी जो मन छठ पूजा कैसे मनाई जाती है क्यों मनाई जाती है वही बनाया जाता है मेरा

ਮੇਰਾ ਕੀ ਨਾਮ ਮੇਰਾ ਨਾਮ ਜੀ ਡਾਕਟਰ ਰਜਨੀ ਸਿੰਗਲ ਜੋ ਮੈਡਮ ਮੈਡੀਕਲ ਕੈਂਪ ਲਗਾਇਆ ਗਿਆ ਹੈ ਫ੍ਰੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੀ ਆ ਸਰ ਇਹ ਜਿਹੜਾ ਮੈਡੀਕਲ ਕੈਂਪ ਹੈ ਇਹ ਲੋਕਾਂ ਦੀ ਹੈਲਪ ਲਈ ਲਗਾਇਆ ਗਿਆ ਹੈ ਇਹ ਸਾਡੇ ਦੋ ਜੁਨਿਟ ਹੈ ਇੱਕ ਇਸ ਸਾਈਡ ਤੇ ਇੱਕ ਪੁਲ ਦੇ ਦੂਸਰੀ ਸਾਈਡ ਤੇ ਲਗਾਇਆ ਗਿਆ ਹੈ ਇਥੇ ਲੋਕਾਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਮੈਡੀਕਲ ਹੈਲਪ ਦੀ ਲੋੜ ਆ ਉਹਦੇ ਲਈ ਫ੍ਰੀ ਮੈਡੀਸਿਨ ਦਿੱਤੇ ਜਾਏਗੇ ਕਿਹੜੀ ਕਿਹੜੀ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਸਰ ਜਿਸ ਤਰ੍ਹਾਂ ਪੈਰਾਸੀਟਾਮੋਲ ਹੈ ਕੁਝ ਐਂਟੀਬਾਇਟਿਕ ਵੀ ਹੈਗੇ ਆ ਐਂਟੀ ਅਲਰਜੀਕ ਮੈਡੀਸਿਨਸ ਹੈਗੀਆਂ ਬਾਕੀ ਬੈਂਡੇਜ ਦਾ ਵੀ ਪ੍ਰੋਪਰ ਹੈਗਾ ਸਾਰਾ ਟ੍ਰੀਟਮੈਂਟ ਸਾਡੇ ਕੋਲੇ ਮਨੇ ਦੇਖੋ ਐਮਰਜੈਂਸੀ ਸਾਟਾ ਵਗੈਰਾ ਪੱਟੀਆਂ ਵਗੈਰਾ ਹੋਣ ਵਾਸਤੇ ਵੀ ਉਹਦੇ ਇੰਟੈਂਟ ਆ ਵੀ ਹੈ ਹਾਂ ਪੱਟੀ ਤਾਂ ਕੀਤੀ ਜਾਏਗੀ ਪਰ ਅਗਰ ਕੋਈ ਜ਼ਿਆਦਾ ਸੀਰੀਅਸ ਹੀ ਪ੍ਰੋਬਲਮ ਹੈ ਤਾਂ ਸਾਡੀਆਂ ਐਂਬੂਲੈਂਸ 3 ਸੇਵਾਵਾਂ ਦੇ ਵਿੱਚ ਹੈਗੀਆਂ ਤਾਂ ਉਹਨਾਂ ਨੂੰ ਉਥੇ ਸਿਵਲ ਹਸਪੀਟਲ ਜਾਂ ਅਕੋਰਡਿੰਗ ਟੂ ਐਮਜ਼ ਜਿੱਥੇ ਵੀ ਹੈ ਉਹ ਸ਼ਿਫਟ ਕੀਤਾ ਜਾਏਗਾ ਮਨੇ ਐਂਬੂਲੈਂਸਾਂ ਦੇ ਕੋਲ ਕਿਹੜੀਆਂ ਖੜੀਆਂ ਕਿਹ ਕਿਹੇ ਨਾਮ ਦੇ ਖੜੀਆਂ ਮਿਲ ਸਕਦੇ ਕੁਝ ਤਾਂ ਸਰਕਾਰੀ ਹੈਗੀਆਂ ਕੁਝ ਇੱਕ ਅਲੱਗ ਅਲੱਗ ਵੈਲਫੇਅਰ ਦੀ ਹੈਗੀਆਂ ਤੇ ਕਿ ਹੈਲਪਫੁਲ ਰੀਡੀ ਫਾਊਂਡੇਸ਼ਨ ਮੈਂ ਇਹ ਸੇਵਾ ਬਿਲਕੁਲ ਫ੍ਰੀ ਲਗਾਈ ਜੂਗੀ ਬਿਲਕੁਲ ਬਿਲਕੁਲ संजू कुमारी कहाँ से आए हो? जनता नगर ऐसी वो हमारा जैसे साल का बहुत बड़ा त्यौहार है छठी मैया का वो हम साल में एक बार मनाते हैं बहुत ही धूमधाम से। उसमें क्या किया जाता है क्या कुछ होता इसमें है उसमें जैसे कि फल फ्रूट लेते हैं प्रसाद वगैरह बनाते हैं तिर घंटे है? का उपवास और हमारा छत्तीस घंटे का उपवास होता है जिसमें हम अन्न भी नहीं खा सकते तो ये आज हम कल सुबह पियेंगे तो पता भी नहीं लग रहा है बन सकता है ये हमारा

Terima kasih telah <laughs> menonton! ਇਹ ਸਾਡੀ ਸ਼ਕਤ ਪੂਜਾ ਦਾ ਪੰਚੀ ਗਿਆ ਲਾ ਜਾਉਂਦੇ ਹੈ ਬਹੁਤ ਹੀ ਵੱਡਾ ਤੇ ਸਨਾਤਨ ਤੋਂ ਗ੍ਰਥਮ ਤੋਂ ਵੱਡਾ ਵਰਤ ਰੱਖਣ ਦਾ ਤਿਉਹਾਰ ਹੈ ਸ਼ਟਭਾਈ ਦਾ ਬਹਾਮਾਈ ਦੀ ਕਿਰਪਾ ਹੋਈ ਹੈ ਕਿ ਇਸ ਵਾਰ ਇਹਨਾਂ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਤਿਹਾਰ ਮਨਾਇਆ ਜਾ ਰਿਹਾ ਸਾਰੇ ਮਿਲ ਜੁਲ ਕੇ ਤੁਸੀਂ ਦੇਖ ਰਹੇ ਹੋ ਤਿਹਾਰ ਮਨਾ ਰਹੇ ਨੇ ਔਰ ਮੇਰ ਸਾਹਿਬ ਵੱਲੋਂ ਉਹਨਾਂ ਨੇ ਜਿਵੇਂ ਇਲੈਕਸ਼ਨ ਲੜਿਆ ਸੀ ਵਾਦਾ ਕੀਤਾ ਸੀ ਵੀ ਜੋ ਵਰਤਵਾਰ ਸੁਵਿਧਾਵਾਂ ਅਸੀਂ ਦੇ ਸਕਦੇ ਅਸੀਂ ਦੇਵਾਂਗੇ ਔਰ ਤੁਸੀਂ ਸਾਰੇ ਸਮਝ ਦੇਖ ਰਹੇ ਹੋ ਚਾਹੇ ਉਹ ਕੋਣੀਏ ਦੀ ਸੁਵਿਧਾ ਹੈ ਚਾਹੇ ਬਾਕੀ ਲਾਈਟਾਂ ਦੀ ਸੁਵਿਧਾ ਹੈ ਸਫਾਈ ਦੀ ਸੁਵਿਧਾ ਹੈ ਉਹਨੇ ਜੋ ਵਰਤਵਾਰ ਕਰ ਸਕਦੇ ਸੀ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਔਰ ਹਰ ਸਾਲ ਦਰ ਸਾਲ ਉਹ ਕਹਿੰਦੇ ਮੈਂ ਇਸੇ ਤਰ੍ਹਾਂ ਹੀ ਇਹ ਪ੍ਰੋਗਰਾਮ ਨੂੰ ਉਧਾਰਨ ਦੀ ਕੋਸ਼ਿਸ਼ ਕਰਾਂਗੇ ਹਰ ਪ੍ਰਵਾਸੀ ਦੀ ਨਾਲ ਉਹ ਖੜੇ ਨੇ ਔਰ ਇਹ ਮਹਾਮਾਇਦਾ ਚੱਕ ਚੱਕ ਪੂਜਾ ਜਿਹੜੀ ਮਾਮਾ ਜੀ ਦੀ ਕਿਰਪਾ ਹੈ ਇਸੇ ਤਰ੍ਹਾਂ ਹੀ ਸਭਾ ਮਾਈ ਸਾਰੇ ਦੇ ਘਰ ਖੁਸ਼ੀਆਂ ਬਣਾਈ ਰੱਖੇ ਅਤੇ ਮਿਲ ਜੁਲ ਕੇ ਜੋਤਿ ਹਾਰ ਬਣਾ ਰਹੇ ਹੈ ਇਹ ਇੱਕ ਬਹੁਤ ਵੱਡੀ ਐਗਜ਼ਾਮਪਲ ਹੋ ਗਈ ਹੈ ਵੀ ਛੱਡ ਪੂਜਾ ਇਸ ਤਰ੍ਹਾਂ ਮਿਲ ਜੁਲ ਕੇ ਖੁਸ਼ੀਆਂ ਦਿਹਾੜ ਨਾਲ ਇਹਨਾਂ ਸਜਾਵਟਾਂ ਦੇ ਨਾਲ ਔਰ ਅੱਜ ਮੰਤਰੀ ਸਾਹਿਬ ਵੀ ਇਹਨਾਂ ਦੇ ਨਾਲ ਜ਼ੂਰੂ ਹੋਏ ਨੇ ਸਪੈਸ਼ਲ ਇਹ ਪਹਿਲੀ ਵਾਰ ਹੋਇਆ ਵੀ ਕੈਬਨਟ ਮੰਤਰੀ ਛੱਟ ਪੂਜਾ ਚ ਪਹੁੰਚੇ ਨੇ ਤੇ ਆ ਕੇ ਉਹਨਾਂ ਨੇ ਵੀ ਆਪ ਦਾ ਆਸ਼ੀਰਵਾਦ ਦਿੱਤਾ ਮਾ ਮਾਇਕੋ ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਵੀ ਜੋ ਵਤੂਆਦ ਜਿੰਨੇ ਵੀ ਪਰਵਾਸੀਆ ਤੇ ਜੋ ਕਰ ਸਕਦੇ ਕਰਾ ਸਰ ਬੱਲੇਵਾਸੀਆਂ ਨੂੰ ਕੀ ਕਹਿਣਾ ਚਾਹੂਗਾ ਇਨਾਂ ਨੂੰ ਸ਼ਾਬਾਸ਼ ਮੈਂ ਇਹ ਕਹਿਣਾ ਚਾਹੁੰਗਾ ਵੀ ਜਿੰਨੇ ਪ੍ਰੇਮ ਨਾਲ ਜਿੰਨਾ ਮਿਲ ਜੁਲ ਕੇ ਤਿਹਾਰ ਮਨਾ ਰਹੇ ਨੇ ਔਰ ਤੁਸੀਂ ਦੇਖੋ ਸਭ ਤੋਂ ਵੱਡਾ ਵਰਦ ਸਨਾਤਨ ਧਰਮ ਦਾ ਸਭ ਤੋਂ ਵੱਡਾ ਵਰਦ 48 ਘੰਟੇ ਬਹੁਤ ਔਖੇ ਹੁੰਦੇ ਆ ਇੰਨਾ ਕੱਪ ਜੋ ਇਹ ਕਰ ਰਹੇ ਨੇ ਇਹ ਮਹਾਮਾਈ ਇਹਨਾਂ ਨੂੰ ਇਹਨਾਂ ਦੇ ਪੂਰੇ ਪਰਿਵਾਰ ਨੂੰ ਇਹਨਾਂ ਦੇ ਬੱਚਿਆਂ ਨੂੰ ਇਸੇ ਤਰ੍ਹਾਂ ਹੀ ਖੁਸ਼ੀਆਂ ਨਾਲ ਜੋਹਾਰ ਜਾਂ ਹੋਰ ਸਾਰੇ ਦਿਨ ਮਨਾਦੇ ਨੇ ਚੱਲਦਾ ਫਰਕੀ ਕਹਿੰਦਾ ਚਾਹੁੰਦਾ ਹੈ ਕਿ ਸ਼ਰਧਾ ਸਹਿਤ ਸ਼ਟਕ ਬਣਾਇਆ ਜਾ ਰਿਹਾ ਆ ਪਟੰਡਾ ਦੇ ਵਿੱਚ ਅੱਜ ਲਗ ਲਗ ਜਗ੍ਹਾ ਤੇ ਇਹ ਸ਼ਟ ਪੂਜਾ ਦਾ ਤਿਆਰ ਨੂੰ ਜਿਹੜਾ ਬਣਾਇਆ ਜਾ ਰਿਹਾ ਇਹਦੇ ਵਿੱਚ ਭਾਗੀ ਭੀ ਦੇ ਵਿੱਚ ਜਿਹੜੇ ਲੋਕ ਇਸ ਪੂਜਾ ਦੇ ਵਿੱਚ ਸ਼ਾਮਿਲ ਹੋਣ ਆ ਰਹੇ ਆ ਇਸ ਟਾਈਮ ਅਸੀਂ ਜਿਹੜਾ ਜਨਤਨਗਰ ਦੇ ਨਾਲ ਸੰਪੂਰਨ ਟੀ ਪੁਆਇੰਟ ਉੱਥੇ ਖੜੇ ਆ ਇੱਥੇ ਵੀ ਲੋਕਾਂ ਵੱਲੋਂ ਜਿਹੜੀ ਭਾਰੀ ਗਿਣਤੀ ਦੇ ਵਿੱਚ ਆਏ ਆ ਇਸਦੇ ਅਸੀਂ ਕਹਿ ਰਹੇ ਹਾਂ ਕਿ ਪੂਰੇ ਸੁਰੱਖਿਆ ਪ੍ਰਬੰਧ ਕੀਤੇ ਗਏ ਆ ਤੇ ਲਾਹਣ ਨਟ ਨੂੰ ਸੇਕ ਹਾਲਤ ਦੇ ਵਿੱਚ ਕਿਹੜਾ ਬਹਾਰ ਰੱਖਿਆ ਜਾਉ ਪਰਸ਼ਾਸਨ ਵੱਲੋਂ ਇਹਨਾਂ ਦਾ ਪ੍ਰਬੰਧ ਕੀਤਾ ਗਿਆ ਜਾ ਰਿਹਾ ਹੈ। ਕਿਉਂਕਿ ਪ੍ਰਸ਼ਾਸਨ ਵੱਲੋਂ ਪੂਰਾ ਨਾਕੇਬੰਦੀਆਂ ਵੀ ਕੀਤੀਆਂ ਗਈਆਂ ਹੈਗੀਆਂ ਤੇ ਲਾਣਡਰਾਂ ਦੇ ਅਲੱਗ-ਅਲੱਗ ਗਸਤੀ ਫੋਰਸ ਦੀ ਵੀ ਜਿਹੜੀ ARP ਦੀਆਂ ਟੀਮਾਂ ਲਗੜ ਲੱਡੀਆਂ ਗਈਆਂ। ਕਿਉਂਕਿ ਪੂਰੇ ਹਰ ਐਂਗਲ ਤੋਂ ਪੁਖਤੈਂਡੀਆਂ ਕੀਤੇ ਗਏ ਨੇ ਜਿੱਥੋਂ ਤੱਕ ਜਿੱਥੋਂ ਤੱਕ ਲੋਕਾਂ ਦੀ ਅੰਦਰੂਨੀ ਸਖਿਆ ਦਾ ਸਵਾਲ ਹੈ। ਪੁਖਤਾ ਕੋਰਾ ਦਾ ਵੀ ਪ੍ਰਬੰਧ ਕੀਤਾ ਗਿਆ। ਲਾਈਟਿੰਗ ਦਾ ਰਾਤ ਨੂੰ ਪ੍ਰਬੰਧ ਹੈਗਾ ਇੱਥੇ। ਹਰ ਪ੍ਰਬੰਧ ਨੂੰ ਮਰ ਕੇ ਕਿਹੜਾ ਹੈਗਾ ਪੁਖਤਾ ਕੀਤਾ ਗਿਆ। ਮੈਸੋ ਕੀ ਕਹਿੰਦਾ ਚਾਹੁੰਦਾ ਛਟਕੂੜਾ ਜਿੱਥੇ ਪਹੁੰਚੇ ਛਟਕੂੜਾ ਦਾ ਜੋ ਪਵਿੱਤਰ ਇਤਿਹਾਰ ਹੈ ਇਹ ਬਹੁਤ ਖੁਸ਼ੀ ਦੇ ਨਾਲ ਮਨਾਇਆ ਜਾ ਰਿਹਾ ਹੈ ਅੱਜ ਬਠਿੰਡਾ ਦੇ ਵਿੱਚ ਅਸੀਂ ਸਰਹੰਦ ਕਨਾਲ ਦੇ ਉੱਤੇ ਖੜੇ ਆ ਛਟਕੂੜਾ ਦਾ ਜੋ ਤਿਹਾਰਾ ਹੈ ਚਾਰ ਦਿਨਾਂ ਦਾ ਤਿਹਾਰਾ ਹੈ ਪਿਛਲੇ ਦੋ ਦਿਨਾਂ ਤੋਂ ਚੱਲ ਰਿਹਾ ਹੈ ਤੀਸਰਾ ਦਿਨ ਹੈ ਅੱਜ ਸ਼ਾਮ ਨੂੰ ਪੂਜਾ ਕੀਤੀ ਗਈ ਹੈ ਸੂਰਜ ਦੇਵਤਾ ਦੇ ਛਿਪਣ ਦੇ ਨਾਲ-ਨਾਲ ਤੇ ਸਵੇਰ ਜਦੋਂ ਸੂਰੇ ਦੇਵਤਾ ਆਉਂਦੇ ਨੇ ਉਦੋਂ ਫਿਰ ਉਹਨਾਂ ਨੂੰ ਨਤਮਸਤਕ ਹੋ ਕੇ ਪੂਜਾ ਕੀਤੀ ਜਾਂਦੀ ਹੈ ਤੇ ਕੱਲ ਨੂੰ ਇਹ ਜਿਹੜਾ ਤਿਹਾਰ ਹੈ ਸਮਾਪਤ ਹੋ ਜਾਵੇਗਾ ਸੋ ਅੱਜ ਇਸੇ ਤਿਹਾਰ ਦੇ ਚਲਦਿਆਂ ਆਨੰਦ ਜੈਨ ਜੀ ਡਾਕਟਰ ਪਰਸੇਮ ਗਰਗ ਜੀ ਤੇ ਹੋਰ ਸਾਰੇ ਹੀ ਸਰਦੀਪ ਸਿੰਘ ਜੀ ਵੜੈਚ ਸਾਰੇ ਸਾਥੀਆਂ ਨੇ ਇੱਥੇ ਮਿਲ ਕੇ ਮੈਡੀਕਲ ਕੈਂਪ ਲਗਾਇਆ ਹੈ ਨਾਲੇ ਜਿਹੜੇ ਲੋਕ ਇੱਥੇ ਸ਼ਕਤੀ ਦੇ ਉੱਤੇ ਆ ਰਹੇ ਆ ਉਹਨਾਂ ਨੂੰ ਬਿਸਕਟ ਤੇ ਹੋਰ ਚੀਜ਼ਾਂ ਉਹਨਾਂ ਨੂੰ ਬੱਚਿਆਂ ਨੂੰ ਵੰਡ ਕੇ ਤੇ ਤਿਹਾਰ ਦੇ ਵਿੱਚ ਅਸੀਂ ਸ਼ਾਮਲ ਹੋਏ ਆ ਤਾਂ ਮੈਂ ਵਧਾਈ ਵੀ ਦੇਣਾ ਚਾਹਣਾ ਸਾਰੇ ਹੀ ਉਹਨਾਂ ਲੋਕਾਂ ਨੂੰ ਜਿਹੜੇ ਸ਼ਕ ਮਈਆ ਦੀ ਪੂਜਾ ਕਰਕੇ ਇਹ ਤਿਹਾਰ ਨੂੰ ਹੁਲਦਾਨਾ ਮਨਾਉਂਦੇ ਨੇ ਉਹਨਾਂ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਤੇ ਸਰਦਾਰ ਜਗਨੂਰ ਸਿੰਘ ਜੀ ਜਿਹੜੇ ਸਾਡੇ ਵਿਧਾਇਕ ਨੇ ਐਮਐਲਏ ਨੇ ਬਣਿਆ ਦੇ ਉਹ ਜਿਸ એનર્ਜੀ ਦੇ ਜਿਵੇਂ ਕਾਰਨ ਸਟੇਟ ਤੋਂ ਬਾਹਰ ਗਏ ਹੋਏ ਨੇ ਤੋਂ ਉਹਨਾਂ ਦੇ ਤਰਫੋਂ ਵੀ ਮੈਂ ਸਾਰਿਆਂ ਨੂੰ ਮੁਬਾਰਕਬਾਦ ਹਾਂ